ਜੀ ਡਾਕਟਰ ਸਾਹਿਬ, ਅੱਜ ਤੁਸੀਂ ਸੇਵਾ ਕਰ ਰਹੇ ਹੋ ਮੱਕੜ ਹਸਪੀਟਲ ਦੇ ਵਿੱਚ। ਇੱਥੇ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਸਮੱਸਿਆ ਆ ਰਹੀ ਹੈ ਤੇ ਸਾਡੇ ਨਾਲ ਦੋ ਆਪਣੇ ਸ਼ਬਦ ਸਾਂਝੇ ਕਰਿਓ।
ਸਮੱਸਿਆ, ਅਸੀਂ ਇੱਥੇ ਇਸ ਪਦ 'ਤੇ ਬੈਠੇ ਹਾਂ ਲੋਕਾਂ ਦੀ ਸਮੱਸਿਆ ਜਿਹੜੀ ਹੈਗੀ ਹੈ ਉਹਨਾਂ ਨੂੰ ਘੱਟ ਕਰਨ ਲਈ। ਸਾਨੂੰ ਜ਼ਿੰਦਗੀ ਦੇ ਵਿੱਚ ਜੋ ਵੀ ਸਮੱਸਿਆਵਾਂ ਡਾਕਟਰਸ ਨੂੰ ਤਾਂ ਕੁਛ ਨਾ ਕੁਛ ਤਾਂ ਆਉਂਦੀ ਰਹਿੰਦੀਆਂ ਨੇ। ਚਲੋ ਸਮਾਜ ਦੇ ਵਿੱਚ ਰਹਿਣਾ ਅਤੇ ਉਹ ਸਮੱਸਿਆ ਨਾਲ ਜੂਝਦੇ ਹੋਏ ਗਰੀਬਾਂ ਦੀ ਅਤੇ ਲੋਕਾਂ ਦੀ ਸੇਵਾ ਕਰਨਾ ਸਾਡਾ ਫਰਜ਼ ਹੈ। ਅਸੀਂ ਉਹ ਕਰਦੇ ਰਹਿਣਾ ਅਤੇ ਅਸੀਂ ਕਰਦੇ ਆ ਰਹੇ ਹਾਂ।
ਜੀ ਡਾਕਟਰ ਸਾਹਿਬ, ਜਿੱਦਾਂ ਬਾਹਰ ਅੱਜ ਕੱਲ੍ਹ ਤੁਹਾਡਾ ਬਹੁਤ ਨਾਂ ਚੱਲ ਰਿਹਾ ਹੈ, ਲੋਕ ਕਹਿੰਦੇ ਆ ਵੀ ਅੱਖ ਦਿਖਾਣੀ ਹੈ ਤੇ ਆਪਾਂ ਜਾ ਕੇ ਮੱਕੜ 'ਚ ਹੀ ਜਾ ਦਿਖਾਣੀ ਹੈਗੀ ਹੈ।
ਹਾਂਜੀ।
ਤੇ ਕੀ ਮਤਲਬ ਲੋਕਾਂ ਨੂੰ ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ, ਅਗਰ ਕਿਸੇ ਤਰ੍ਹਾਂ ਦੀ ਕਿਸੇ ਲੋਕਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਇੱਥੇ ਪਹੁੰਚਣ ਦੀ, ਤਾਂ ਜੋ ਆਪਣਾ ਟਾਈਮ ਹੈ ਉਹ ਤੁਸੀਂ ਸਾਂਝਾ ਕਰੋ।
ਸਾਡਾ ਮਕਸਦ ਸਿਰਫ ਇਹੀ ਹੈ ਕਿ ਅਸੀਂ ਜਿੰਨਾ ਆਪਣਾ ਬੈਸਟ ਹੋ ਸਕਦਾ ਅਸੀਂ ਦੇਣਾ ਚਾਹ ਰਹੇ ਹਾਂ ਅਤੇ ਅੱਖਾਂ ਦੇ ਟਰੀਟਮੈਂਟ ਲਈ ਕਿਸੇ ਵੀ ਪੇਸ਼ੈਂਟ ਨੂੰ ਜਿੱਥੇ ਵੀ ਆਪਣੀ ਸੰਤੁਸ਼ਟੀ ਹੈਗੀ ਹੈ, ਉਹ ਉੱਥੇ ਜਾ ਕੇ ਆਪਣਾ ਇਲਾਜ ਕਰਾਉਣ। ਲੋਕਲ ਕਿਸੇ ਵੀ ਇੱਧਰ ਉੱਧਰ ਜਾ ਕੇ ਆਪਣੀ ਅੱਖਾਂ ਦੇ ਨਾਲ ਖਿਲਵਾੜ ਕੀਤਾ ਜਾਏ, ਲੋਕਲ ਦਵਾਈਆਂ ਪਾਈ ਜਾਣ, ਉਹ ਚੀਜ਼ ਨਾ ਕੀਤੀ ਜਾਏ ਤਾਂ ਜ਼ਿਆਦਾ ਵਧੀਆ ਰਹਿੰਦਾ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਸ਼ੁਕਰੀਆ।